Punjab ਦਾ ਕਿਸਾਨ ਸਭ ਤੋਂ ਵੱਧ ਕਰਜ਼ਈ ਹੈ, ਇਹ ਰੌਲਾ ਲਗਾਤਾਰ ਪੈਂਦਾ ਆ ਰਿਹਾ, ਪਰ ਹੁਣ ਗੱਲ ਪਾਰਲੀਮੈਂਟ 'ਚ ਹੋਈ ਹੈ। ਪਾਰਲੀਮੈਂਟ ਦੇ ਵਿੱਚ ਪੇਸ਼ ਕੀਤੇ ਗਏ ਅੰਕੜਿਆਂ ਨੇ ਸਾਫ਼ ਕਰ ਦਿੱਤਾ ਔਰ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਹਰਿਆਣਾ ਤੇ ਹਿਮਾਚਲ ਦੇ ਮੁਕਾਬਲੇ ਪੰਜਾਬ ਦਾ ਕਿਸਾਨ ਆ ਜਿਹੜਾ ਉਹ ਵੱਧ ਕਰਜ਼ਈ ਹੈ। ਪੰਜਾਬ ਦੇ ਸੈਂਤੀ ਲੱਖ ਕਿਸਾਨਾਂ ਤੇ ਇੱਕ ਲੱਖ ਕਰੋੜ ਤੋਂ ਵੱਧ ਦਾ ਕਰਜ਼ ਹੈ। ਸਾਡੇ ਨਾਲ ਕਿਸਾਨ ਆਗੂ ਜੰਗਵੀਰ ਸਿੰਘ ਚੌਹਾਨ ਨੇ। ਚੌਹਾਨ ਸਾਹਿਬ, ਪੰਜਾਬ ਦਾ ਕਿਸਾਨਾਂ ਦੇ ਕਰਜ਼ਈ, ਹੋਰ ਕਰਜ਼ਈ, ਹੋਰ ਕਰਜ਼ਈ, ਲਗਾਤਾਰ ਵੱਧਦੀਆਂ ਖੁਦਕੁਸ਼ੀਆਂ, ਔਰ ਇਹ ਡਾਟੇ ਨੇ ਸਾਫ਼ ਕਰਤਾ ਹੈ ਕਿ ਵਾਕਈ ਪੰਜਾਬ ਦੇ ਕਿਸਾਨ ਤੇ ਕਰਜ਼ਾ ਬਹੁਤ ਹੈ। ਪਰ ਉਦੋਂ ਜਿਹੜੀ ਦੂਜੀ ਗੱਲ ਹੈ, ਜਿਹੜੀ ਕੋਈ ਰਾਹਤ ਨਜ਼ਰ ਨਹੀਂ ਆਉਂਦੀ, ਚਿੰਤਾ ਵਾਲੀ ਹੈ ਕਿ ਕਰਜ਼ ਮਾਫੀ ਵਾਲੀ ਹਲੇ ਕੇਂਦਰ ਕਹਿੰਦਾ ਕਿ ਕੋਈ ਵਿਚਾਰ ਨਹੀਂ, ਕੋਈ ਉਹਨਾਂ ਦੀ ਐਸੀ ਯੋਜਨਾ ਨਹੀਂ ਹੈ।
ਇਹ ਕਰਜ਼ਾ ਤਾਂ ਆਲਰੇਡੀ ਬਰਾੜ ਸਾਹਿਬ ਵੱਧ ਹੋਣਾ ਹੀ ਆ ਪੰਜਾਬ ਤੇ। ਕੇਂਦਰੀ ਪੂਲ ਦੇ ਵਿੱਚ ਸਾਡਾ ਹਿੱਸਾ ਤਾਂ ਦੇਖ ਲਓ ਕਿੰਨੇ ਪਰਸੈਂਟ ਸਾਡਾ ਪੰਜਾਬ ਦਾ, ਇਕੱਲੇ ਪੰਜਾਬ ਦਾ ਹਿੱਸਾ ਹੈ। ਜਦੋਂ ਪੂਰੇ ਦੇਸ਼ ਨੂੰ ਅਨਾਜ ਦੀ ਲੋੜ ਸੀ ਤਾਂ ਉਸ ਵੇਲੇ ਪੰਜਾਬ ਨੇ ਹੀ ਇਹ ਘਾਪਾ ਪੂਰਾ ਕੀਤਾ ਸੀਗਾ। ਸੋ ਅੱਜ ਅੰਕੜਿਆਂ ਦੇ ਹਿਸਾਬ ਦੇ ਨਾਲ ਤਾਂ ਕਹਿ ਰਹੇ ਆ ਵੀ ਕਰੋੜਾਂ ਰੁਪਏ ਸਾਡੇ ਤੇ ਕਰਜ਼ਾ ਹੈਗਾ ਆ, ਤੇ ਉਹ ਕਹਿੰਦੇ ਮਾਫ ਵੀ ਨਹੀਂ ਕਰਨਾ। ਤੇ ਹੁਣ ਪਿਛਲੀ ਸਰਕਾਰ ਤੋਂ ਕਾਂਗਰਸ ਦੀ ਆਈ ਸੀ ਤਾਂ ਉਦੋਂ ਸਾਡੇ ਐਕਸ ਸੀਐਮ ਸਾਹਿਬ ਕੈਪਟਨ ਸਾਹਿਬ ਨੇ ਕਿਹਾ ਸੀ ਕਿ ਪੰਜ ਏਕੜ ਤੱਕ ਮਾਫ ਕਰਾਂਗੇ, ਤੇ ਉਹਨਾਂ ਨੇ ਵੀ ਦੋ ਦੋ ਲੱਖ ਰੁਪਈਆ ਮਾਫ ਕਰ ਦਿੱਤਾ। ਬਹੁਤ ਸਾਰੇ ਕਿਸਾਨਾਂ ਨੂੰ ਡਿਫਾਲਟਰ ਕਰ ਦਿੱਤਾ। ਕਈ ਕਿਸਾਨ ਕਰਜ਼ਾ ਦੇਣ ਦੇ ਯੋਗ ਸੀ, ਉਹਨਾਂ ਨੇ ਉਤਾਰਿਆ ਨਹੀਂ, ਉਹ ਕਹਿੰਦੇ ਮਾਫ ਹੋ ਜਾਣਾ, ਤੇ ਉਹ ਵਿਆਜ ਤੇ ਵਿਆਜ ਪੈ ਕੇ ਅੱਜ ਉਹ ਕਰਜ਼ਾਈ ਹੋ ਗਿਆ, ਕਰਜ਼ਾ ਵੱਧ ਗਿਆ ਦਿਨੋਂ ਦਿਨ। ਹੁਣ ਸੈਂਟਰ ਸਰਕਾਰ ਹੀ ਜਿਹੜੀ ਹੈ ਮੋਦੀ ਸਾਹਿਬ, ਉਹ ਤਾਂ ਜਦੋਂ ਉਹਨਾਂ ਨੇ ਸੱਤਾ ਦੇ ਵਿੱਚ ਆਉਣਾ ਸੀ ਉਹ ਕਹਿੰਦੇ ਸਵਾਮੀਨਾਥਨ ਰਿਪੋਰਟ ਲਾਗੂ ਕਰੂੰਗਾ, ਮੈਂ ਐਮਐਸਪੀ ਤੇ ਗਰੰਟੀ ਕਾਨੂੰਨ ਦਊਂਗਾ। ਤਾਂ ਜੇ ਉਹ ਸਵਾਮੀਨਾਥਨ ਰਿਪੋਰਟ ਮਿਲ ਜਾਂਦੀ ਤੇ ਫਸਲਾਂ ਦੇ ਭਾਅ ਜਦੋਂ ਡਬਲ ਹੋ ਜਾਣੇ ਸੀਗੇ, ਤਾਂ ਕਿਸਾਨ ਨੇ ਆਟੋਮੈਟਿਕਲੀ ਜਿਹੜਾ ਆਪਦਾ ਕਰਜ਼ਾ ਜਿਹੜਾ ਉਹ ਲਾਹ ਦੇਣਾ ਸੀਗਾ। ਤੇ ਤੇ ਦੂਸਰਾ ਇਹਦਾ ਪੱਖ ਦੇਖੀਏ, ਜਿਹੜੇ ਕਾਰਪੋਰੇਟ ਲੋਕ ਆ ਉਹਨਾਂ ਦੇ ਤਾਂ ਟੈਕਸਾਂ ਦੇ ਵਿੱਚ ਵੀ ਛੋਟ ਦੇਈ ਜਾਂਦੇ ਆ, ਔਰ ਸਾਡੇ ਜਿਹੜੇ ਆ ਕਰਜ਼ਾ ਮਾਫੀ ਉਹਦੀ ਗੱਲ ਨਹੀਂ ਕਰਦੇ। ਸੋ ਅਸੀਂ ਤਾਂ ਚਾਹੁੰਦੇ ਆ ਕਿ ਤੁਸੀਂ ਸਾਨੂੰ ਸਵਾਮੀਨਾਥਨ ਰਿਪੋਰਟ ਦੇ ਦਿਓ, ਲਾਗੂ ਕਰ ਦਿਓ, ਤੁਸੀਂ ਸਾਨੂੰ ਐਮਐਸਪੀ ਦੀ ਗਾਰੰਟੀ ਦੇ ਦਿਓ। ਹੁਣ ਕਰਜ਼ਾਈ ਤਾਂ ਹੋਣਾ ਆ। ਹੁਣ ਜਦੋਂ ਪਾਣੀ ਦੀ ਲੋੜ ਹੁੰਦੀ ਆ ਉਦੋਂ ਹਰਿਆਣਾ ਨੂੰ ਦੇ ਦਿੰਦੇ ਆ, ਰਾਜਸਥਾਨ ਨੂੰ ਪਾਣੀ ਦੇ ਦਿੰਦੇ ਆ, ਤੇ ਜਦੋਂ ਉੱਧਰ ਬਰਸਾਤ ਲੱਗ ਜਾਂਦੀ ਪੰਜਾਬ ਦੇ ਵਿੱਚ ਤੇ ਪਾਣੀ ਸਾਰਾ ਉਹ ਰੋਕ ਦਿੰਦੇ ਆ, ਤਾਂ ਪੰਜਾਬ 'ਚ ਹੜ੍ਹ ਆ ਜਾਂਦੇ ਆ। ਤੇ ਜਦੋਂ ਹੜ੍ਹ ਨਾਲ ਫਸਲਾਂ ਖਰਾਬ ਹੁੰਦੀਆਂ ਆ, ਲੱਖ ਲੱਖ ਰੁਪਈਆ ਤਾਂ ਅੱਸੀ ਅੱਸੀ ਹਜ਼ਾਰ ਠੇਕਾ ਹੋ ਗਿਆ, ਤੇ ਖਾਦਾਂ ਦੇ, ਰੇਹਾਂ ਦੇ, ਸਪਰੇਆਂ ਦੇ ਰੇਟ ਕਿੰਨੇ ਵੱਧ ਗਏ। ਜਦੋਂ ਇੱਕ ਫਸਲ ਮਰ ਗਈ ਤੇ ਆਟੋਮੈਟਿਕਲੀ ਜਿਹੜੇ ਸ਼ਾਹੂਕਾਰਾਂ ਦੇ ਅਧੀਨ ਕਿਸਾਨ ਆ ਉਹ ਕਰਜ਼ਾਈ ਹੋਣਗੇ।
ਅੱਛਾ, ਤੁਹਾਨੂੰ ਲੱਗਦਾ ਹੈ ਕਿ ਕੁਝ ਕੁ ਨੀਤੀਆਂ ਵੀ ਜਿਹੜੀਆਂ ਵੱਡੀ ਜ਼ਿੰਮੇਵਾਰ ਨੇ? ਕਿਉਂਕਿ ਜਿਵੇਂ ਤੁਸੀਂ ਕੈਪਟਨ ਸਰਕਾਰ ਦੀ ਕਰਜ਼ ਮਾਫੀ ਦੀ ਗੱਲ ਕੀਤੀ, ਉਹ ਨੀਤੀ ਨੇ ਵੀ ਸ਼ਾਇਦ ਕਿਸਾਨਾਂ ਦਾ ਉਹ ਕਰਜ਼ ਵਾਲਾ ਜਿਹੜਾ ਅੰਕੜਾ ਹੋਰ ਵਧਾ ਦਿੱਤਾ, ਹਾਲਾਂਕਿ ਮਾਫ ਕੀਤਾ, ਪਰ ਉਹ ਨੀਤੀ ਐਸੀ ਨਿਕਲੀ ਕਿ ਉਹਦੇ ਨਾਲ ਤੁਹਾਨੂੰ ਲੱਗਦਾ ਹੈ ਕਿ ਕਿਸਾਨ ਹੋਰ ਕਰਜ਼ਾਈ ਹੋ ਗਏ?
ਬਿਲਕੁਲ, ਉਹਨਾਂ ਇਫੈਕਟ ਤਾਂ ਹੈਗਾ ਆ ਨਾ। ਇਫੈਕਟ ਇਹ ਪਿਆ ਉਹਨਾਂ ਉਹਦੇ ਨਾਲ ਵੀ ਦੇਖੋ, ਮੈਂ ਯੋਗ ਸੀਗਾ ਕਿ ਮੈਂ ਦੋ ਲੱਖ ਰੁਪਈਆ ਆਪਣਾ ਦੇ ਸਕਦਾ ਸੀਗਾ, ਤੇ ਹਰੇਕ ਕਿਸਾਨ ਨੇ ਸੋਚਿਆ ਕਿ ਅੱਜ ਉਹਨਾਂ ਦੇ ਮਾਫ ਹੋਏ, ਕੱਲ ਸਾਡੇ ਮਾਫ ਹੋ ਜੂਗੇ। ਤਾਂ ਜਦੋਂ ਡਿਫਾਲਟਰ ਹੋ ਗਏ ਤੇ ਫਿਰ ਉਹ ਕਰਜ਼ੇ ਤੇ ਕਰਜ਼ਾ ਚੜੀ ਗਿਆ, ਫਿਰ ਉਹ ਦੇਣ ਜੋਗੇ ਰਹੇ ਨਹੀਂ, ਫਿਰ ਉਹ ਉਹ ਉਹਨਾਂ ਦੇ ਵਿੱਤ ਤੋਂ ਬਾਹਰ ਹੋ ਗਿਆ ਕੰਮ।
ਦੇਣ ਜੋਗੇ ਰਹੇ ਨਹੀਂ ਫਿਰ।
ਕਿਤੇ ਨਾ ਕਿਤੇ ਇਹ ਇਫੈਕਟ ਪਿਆ ਹੈਗਾ ਆ। ਔਰ ਦੂਜੀ ਗੱਲ, ਸਰਕਾਰਾਂ ਦੇ ਹੱਥ ਹੀ ਹੈ ਸਾਰਾ ਕੁਝ। ਦੇਖੋ,
ਅੱਛਾ, ਦੂਜੀ ਸਾਫ਼ ਤੌਰ ਤੇ ਕਿਸਾਨ, ਤੁਸੀਂ ਕਿਹਾ ਕਿ ਐਮਐਸਪੀ ਦੀ ਗਰੰਟੀ ਹੋਣੀ ਚਾਹੀਦੀ ਆ, ਇਹ ਵੀ ਲਗਾਤਾਰ ਚਰਚਾ ਚੱਲਦੀ ਹੈ, ਪਰ ਇਹ ਮਸਲਾ ਵਿਵਾਦ ਦਾ ਕਾਰਨ ਕਿਉਂ ਬਣ ਜਾਂਦਾ ਹੈ ਕਿ ਜਦੋਂ ਮਾਰਕੀਟ ਦੇ ਵਿੱਚੋਂ ਕੋਈ ਵੀ ਚੀਜ਼ ਲੈਂਦੇ ਹੋ, ਉਹਦੇ ਉੱਤੇ ਐਮਆਰਪੀ ਲਿਖੀ ਹੈ, ਉਹ ਪ੍ਰਿੰਟ ਰੇਟ ਤੇ ਤੁਹਾਨੂੰ ਮਿਲਣੀ ਹੈ, ਜੇ ਕੋਈ ਉਹ ਤੇ ਡਿਸਕਾਊਂਟ ਤਾਂ ਹੋ ਜਾਣਾ। ਪਰ ਕਿਸਾਨ ਨੇ ਫਸਲ ਬੀਜ ਵੀ ਦਿੱਤੀ, ਛੇ ਮਹੀਨੇ ਤਿਆਰ ਹੋਣੀ ਹੈ, ਮੰਡੀ ਚਲੀ ਜਾਣੀ ਹੈ, ਪਰ ਉਹਨੂੰ ਪਤਾ ਨਹੀਂ ਕਿ ਉਹਦਾ ਰੇਟ ਕੀ ਮਿਲਣਾ।
ਬਸ ਤਰਾਸਦੀ ਇਸ ਗੱਲ ਦੀ ਹੈ ਕਿ ਕਿਸਾਨ ਆਪਣਾ ਭਾਅ ਆਪ ਨਿਸ਼ਚਿਤ ਨਹੀਂ ਕਰ ਸਕਦਾ। ਹੁਣ ਆ ਤੁਸੀਂ ਹਸਪਤਾਲਾਂ ਦੇ ਵਿੱਚ ਵੱਡੀ ਲੁੱਟ ਦੇਖੋ।
ਪਰ ਇਹਦੇ ਚ ਕਾਰਨ ਕੀ ਲੱਗਦਾ ਤੁਹਾਨੂੰ ਕਿ ਜੇ ਐਮਆਰਪੀ ਤਾਂ ਤੈਅ ਹੋ ਸਕਦੀ ਹੈ ਤੇ ਐਮਐਸਪੀ ਤੈਅ ਕਰਨ ਤੇ ਦਿੱਕਤ ਕੀ ਲੱਗਦੀ ਹੈ? ਕਿਉਂਕਿ ਵਿਕਣਾ ਮਾਰਕੀਟ ਦੇ ਵਿੱਚ ਸਮਾਨ ਉਹੀ ਹੈ, ਉਹ ਸਬਜ਼ੀਆਂ ਬਾਕੀ ਚੀਜ਼ਾਂ ਮਾਰਕੀਟ 'ਚ ਆਮ ਲੋਕਾਂ ਨੂੰ ਤਾਂ ਮਹਿੰਗੀਆਂ ਮਿਲ ਰਹੀਆਂ, ਪਰ ਕਿਸਾਨ ਦੇ ਹੱਥ ਪੱਲੇ ਨਹੀਂ ਆ ਰਿਹਾ।
ਦੇਖੋ, ਕਿਸਾਨ ਜਦੋਂ ਮੰਡੀ ਦੇ ਵਿੱਚ ਆਪਦੀ ਕੋਈ, ਮੈਂ ਕਹਿੰਦਾ, ਸਬਜ਼ੀ ਲੈ ਕੇ ਜਾਂਦਾ, ਘੀਆ, ਰਾਮਾ ਤੋਰੀ ਲੈ ਕੇ ਜਾਂਦੇ ਆ, ਉਦੋਂ ਪੰਜ ਰੁਪਏ ਕਿਲੋ ਉਹਨਾਂ ਤੇ ਲੈ ਲੈਂਦੇ ਸਵੇਰੇ ਸਿੱਟਵੇਂ ਹੱਥ, ਤੇ ਨਾਲ ਹੀ ਉੱਥੋਂ ਜਦੋਂ ਬਾਜ਼ਾਰ ਦੇ ਵਿੱਚ ਜਾਂਦੀ ਹੈ ਤਾਂ ਵੀਹ ਰੁਪਏ ਕਿਲੋ ਵੇਚਦੇ ਆ। ਤਾਂ ਪੰਦਰਾਂ ਰੁਪਏ ਦਾ ਮਾਰਜਨ ਜਿਹੜਾ ਉਹ ਵੇਚਣੇ ਵਾਲਾ ਵਪਾਰੀ ਜਿਹੜਾ ਆ ਉਹ ਕੱਢ ਲੈਂਦਾ ਆ। ਤੇ ਇੱਥੇ ਸਰਕਾਰ ਚੁੱਪ ਕਰਕੇ ਬੈਠੀ ਆ। ਸਰਕਾਰ ਤੇ ਪੰਦਰਾਂ ਰੁਪਏ।
ਛੇ ਮਹੀਨੇ ਵਾਲੇ ਨੂੰ ਪੰਜ ਰੁਪਏ ਤੇ ਅੱਧੇ ਘੰਟੇ ਵਾਲੇ ਨੂੰ ਪੰਦਰਾਂ।
ਤੇ ਇੱਥੇ ਵੱਡੀ ਲੁੱਟ ਜਿਹੜੀ ਆ ਖਪਤਕਾਰ ਦੀ ਵੀ ਹੋ ਰਹੀ ਆ ਤੇ ਕਿਸਾਨ ਵੀ ਦਿਨੋਂ ਦਿਨ ਕਰਜ਼ਾਈ ਹੋ ਰਿਹਾ ਆ। ਇਹ ਜਿਹੜਾ ਸਾਰਾ ਕੁਛ ਆ, ਇਹ ਕਿਸਾਨ ਨੂੰ ਅਧਿਕਾਰ ਦੇਣੇ ਚਾਹੀਦੇ ਕਿ ਉਹ ਆਪ ਦੀ ਫਸਲ ਦਾ ਆਪ ਰੇਟ ਤੈਅ ਕਰੇ। M R M R P ਜਿੱਦਾਂ ਉਹ ਤੈਅ ਕਰਦੇ ਆ। ਹੁਣ ਐਮ ਆਰ ਪੀ ਦੇ ਪਿੱਛੇ ਵੀ ਬੜੇ ਭੇਤ ਆ ਜੀ। ਆ ਗਲੂਕੋਜ਼ ਦੀ ਬੋਤਲ ਕੇ ਤੀਹ ਰੁਪਏ ਦੀ ਆ ਤੇ ਉੱਤੇ ਲਿਖਿਆ ਹੁੰਦਾ ਡੇਢ ਸੌ, ਇੱਕ ਟੀਕਾ ਸੌ ਰੁਪਏ ਦਾ, ਉੱਤੇ ਹਜ਼ਾਰ ਰੁਪਈਆ ਲਿਖਿਆ ਹੁੰਦਾ। ਤੇ ਲੁੱਟ ਕਿਹਦੀ ਹੁੰਦੀ ਆ? ਤੇ ਖਪਤਕਾਰ ਦੀ ਹੁੰਦੀ ਆ। ਤੇ ਕਿਸਾਨ ਤੇ ਵਿਚਾਰਾ ਭੋਲਾ ਆ, ਉਹ ਜਾ ਕੇ ਮੰਡੀ ਆਪਦੀ ਫਸਲ ਲੈ ਜਾਂਦਾ ਆ। ਹੁਣ ਆੜ੍ਹਤੀਏ ਨੇ ਉਹਦਾ ਕਿੰਨਾ ਐਮਐਸਪੀ ਨਾਲ ਮੁੱਲ ਲਾਉਣਾ ਕਿ ਨਹੀਂ ਲਾਉਣਾ, ਤੇ ਉਹ ਤਾਂ ਉਹਨਾਂ ਦੇ ਹੱਥ ਆ ਸਰਕਾਰਾਂ ਦੇ। ਇਹ ਇੱਥੇ ਤਾਂ ਨੱਥ ਪੈਣੀ ਚਾਹੀਦੀ ਆ।
ਤਾਂ ਜੰਗਵੀਰ ਸਿੰਘ ਚੌਹਾਨ ਹੋਣੀ ਸਾਫ਼ ਤੌਰ ਤੇ ਕਹਿੰਦੇ ਨੇ ਜੀ ਕਿ ਕਿਸਾਨ ਕਰਜ਼ਈ ਦਿਨੋਂ ਦਿਨ ਹੁੰਦਾ ਜਾ ਰਿਹਾ ਹੈ, ਉਹ ਵੱਖ-ਵੱਖ ਨੀਤੀਆਂ ਉਹਦੇ ਲਈ ਜ਼ਿੰਮੇਵਾਰ ਹੋਣ ਜਾਂ ਜੋ ਵੀ ਕਾਰਨ ਹੋਣ, ਪਰ ਕਹਿੰਦੇ ਨੇ ਕਿ ਕਿਸਾਨ ਨੂੰ ਰਾਹਤ ਦੇਣੀ ਬਣਦੀ ਹੈ ਔਰ ਇੱਕ ਵੱਡੀ ਰਾਹਤ ਜੇ ਐਮਐਸਪੀ ਜਿਹੜੀ ਹੈ ਮਿਲ ਜਾਂਦੀ ਹੈ, ਜੇ ਐਮਆਰਪੀ ਚੀਜ਼ਾਂ ਤੇ ਮਿਲਦੀ ਹੈ ਤੇ ਕਿਸਾਨ ਨੂੰ ਐਮਐਸਪੀ ਕਿਉਂ ਨਹੀਂ ਮਿਲਦੀ? ਕੈਮਰਾਮੈਨ ਸੁਖਿੰਦਰ ਸਿੰਘ ਧਾਲੀਵਾਲ ਦੇ ਨਾਲ ਨਪਿੰਦਰ ਸਿੰਘ ਬਰਾੜ, news eighteen Chandigarh.